ਮੈਨੂੰ ਇੱਕ ਘੰਟੇ ਦੇ ਵਿੱਚ ਇੱਕ ਬੰਦਾ ਲਿਆ ਕੇ ਦਿਓ, ਅੱਜ ਸ਼ਾਮ ਤੱਕ ਮੈਂ ਕੋਈ ਨਾ ਕੋਈ ਵੱਡੀ ਮੱਛੀ ਫੜਨੀ ਹੈ।
ਉਹ ਬਾਈ ਕੀ ਗੱਲ ਆ ਯਾਰ?
ਬਸ।
ਉਹ ਬਾਈ ਗੱਲ, ਉਹ ਬਾਈ ਗਲਤੀ ਹੋ ਜਾਂਦਾ।
ਥਾਣਾ ਆ ਕੇ ਖੜਾ। ਕੀ ਗੱਲ ਆ ਓਏ? ਓਏ ਖੜਾ ਹੋ।
ਉਹ ਬਾਈ ਯਾਰ।
ਉਹ ਤੇਰਾ ਬੇੜਾ ਬਹਿ ਜੇ ਤੇਰਾ, ਓਏ ਜੇਬ 'ਚ ਹੀ ਲਈ ਫਿਰਦਾ।
ਨਹੀਂ ਤਾਂ ਜਵਾਕਾਂ ਦੀ ਹੈ ਜੀ।
ਜਵਾਕ ਦੁੱਧ ਪੀਂਦੇ ਇਹਦੇ ਨਾਲ?
ਖੜ ਸਿੱਧਾ ਖੜ।
ਕਿੱਥੋਂ ਲਿਆ ਇਹ? ਕਿੱਥੋਂ ਲਿਆ? ਇੱਕ ਗੱਲ ਧਿਆਨ ਰੱਖੀ ਵੀ ਮੈਂ ਮਾਰ ਮਾਰ ਕੇ ਜਾਨ ਕੱਢ ਦਿੰਦਾ ਹੁੰਦਾ, ਠੀਕ ਹੈ?
ਨਹੀਂ ਨਹੀਂ ਜੀ,
ਮੈਨੂੰ ਮੈਨੂੰ ਨਹੀਂ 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 ਚਾਹੀਦੀ, ਨਹੀਂ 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 ਚਾਹੀਦੀ। ਮੈਂ ਤੈਨੂੰ ਜਿਹੜੀ ਗੱਲ ਪੁੱਛ ਰਿਹਾ ਉਹਦਾ ਜਵਾਬ ਦੇ।
ਮੈਨੂੰ ਮਾਰ ਦੇਣਗੇ ਜੀ, ਬੰਦੇ ਬਹੁਤ ਭੈੜੇ ਆ ਜੀ, ਮਾਰ ਦੇਣਗੇ ਮੈਨੂੰ ਜੀ।
ਰੱਬ ਨੇੜੇ ਹੁੰਦਾ ਕਿ ਘਸੁੰਨ?
ਮੇਰੇ ਤੋਂ ਤਾਂ ਇਹ ਮਾਰ ਮੈਨੂੰ ਮੈਨੂੰ
ਓਏ ਪਰ
ਦੱਤ ਆ ਜੀ, ਦੱਤ ਦੱਤ ਕਹਿੰਦੇ ਆ ਜੀ ਉਹਨੂੰ।
ਜਾਣਦੇ ਹੋ ਦੱਤ ਨੂੰ?
ਹਾਂ ਜਾਣਦੇ ਆ ਜੀ।
ਅੱਜ ਤੱਕ ਫੜਿਆ ਨਹੀਂ ਕਦੇ ਕਿਸੇ ਨੇ ਉਹਨੂੰ?
ਉਹਨੂੰ ਫੜਦੇ ਨਹੀਂ ਜਦੋਂ ਉੱਪਰ ਤੱਕ ਹੱਥ ਨੂੰ।
ਕਿੱਥੋਂ ਕੁ ਤੱਕ ਉੱਪਰ ਤੱਕ? ਧਰਮਰਾਜ ਤੱਕ?
ਤੂੰ ਫੋਨ ਤੜਕੋ ਤੜਕੀ ਲਾ ਲਿਆ ਯਾਰ, ਤੈਨੂੰ ਪਤਾ ਇਸ ਵੇਲੇ ਸੁੱਤੇ ਹੋਈਦਾ ਗਾ, ਰਾਤ ਨੂੰ ਲੇਟ ਹੋ ਜਾਈਦਾ ਕੰਮ ਨਿਬੇੜਦੇ।
ਬੰਦਾ ਘਰੇ ਹੈ,
ਠੀਕ ਹੈ ਜੀ।
ਮੈਂ ਫੋਨ ਕਰ ਦੇਣਾ ਮੁੰਸ਼ੀ ਜੀ ਨੂੰ, ਗੱਡੀ ਲੈ ਜਾਓ, ਮੁਲਾਜ਼ਮ ਲੈ ਜਾ ਚਾਰ, ਤੇ ਬੰਦਾ ਚੱਕ ਕੇ ਲਿਆਉਣਾ, ਫੜੇ ਬਿਨਾਂ ਮੁੜਨਾ ਨਹੀਂਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਸਰ।
ਮੈਨੂੰ ਆ ਕੇ ਕੋਈ ਬਹਾਨਾ ਨਹੀਂ ਮਾਰਨਾਗਾ ਕਿ ਭੱਜ ਗਿਆ ਜੀ, ਨਿਕਲ ਗਿਆ ਜੀ, ਘਰੇ ਹੈ ਨਹੀਂ ਸੀ।
ਠੀਕ ਹੈ ਜੀ।
ਉਹ ਆਨਾਕਾਨੀ ਕਰੇ ਤਾਂ ਗਿੱਚੀ ਕੁੱਟਿਓ।
ਠੀਕ ਹੈ ਸਰ।
ਇੱਕ ਮਿੰਟ ਰੁਕੋ। ਹੈਲੋ ਮੁੰਸ਼ੀ ਜੀ, ਪਰਮਜੀਤ ਨੂੰ ਗੱਡੀ ਦਿਓ ਤੇ ਚਾਰ ਮੁਲਾਜ਼ਮ ਦਿਓ ਨਾਲ ਇਹਨੂੰ। ਉਹ ਦੱਤ ਦੁੱਤਾ ਉਹ ਚੁੱਕ ਕੇ ਲਿਆਉਣਾ, ਠੀਕ ਹੈ?
ਸਤਿ ਸ਼੍ਰੀ ਅਕਾਲ ਜਨਾਬ, ਕੀ ਹੁਕਮ ਹੈ ਜੀ?
ਸਤਿ ਸ਼੍ਰੀ ਅਕਾਲ ਪਰਮਜੀਤ, ਕੀ ਹਾਲ ਹੈ?
ਠੀਕ ਹੈ ਸਰ।
ਬਹਿ ਜਾਓ। ਠੀਕ ਹੋ?
ਹਾਂਜੀ।
ਅੱਛਾ, ਮੈਂ ਅੱਜ ਬੈਠਾ ਪਹਿਲੇ ਦਿਨ, ਠੀਕ ਹੈ?
ਠੀਕ ਹੈ ਸਰ। ਹਾਂਜੀ।
ਤੁਸੀਂ ਸਭ ਤੋਂ ਪੁਰਾਣੇ ਮੁਲਾਜ਼ਮ ਹੋ ਥਾਣੇ ਦੇ, ਤੇ ਤੁਹਾਨੂੰ ਸਾਰੀਆਂ ਚੀਜ਼ਾਂ ਦਾ ਪਤਾ ਕਿੱਥੇ ਕੀ ਹੈ, ਤਜਰਬਾ ਤੁਹਾਡਾ ਬਹੁਤ ਹੈ।
ਹਾਂਜੀ ਹਾਂਜੀ। ਹਾਂਜੀ। ਠੀਕ ਹੈ ਸਰ।
ਮੇਰੇ ਨਾਲ ਇੱਕ ਚੀਜ਼ ਦਾ ਧਿਆਨ ਰੱਖਣਾ ਹੈ, ਜਿੰਨਾ ਕੰਮ ਮੇਰੇ ਨਾਲ ਕਰਨਾ ਪਰਮਜੀਤ ਇਮਾਨਦਾਰੀ ਨਾਲ ਕਰਨਾ ਹੈ।
ਠੀਕ ਹੈ ਜੀ।
ਤੇ ਅੱਜ ਮੇਰੇ ਪਹਿਲੇ ਦਿਨ ਬਹਿੰਦਿਆਂ ਸਾਰ ਪਹਿਲੇ ਮੁਲਾਜ਼ਮ ਤੁਸੀਂ ਹੋ ਮੇਰੇ ਥਾਣੇ ਦੇ, ਜਿਨ੍ਹਾਂ ਦੇ ਨਾਲ ਮੈਂ ਕੋਈ ਗੱਲ ਸਾਂਝੀ ਕਰਨ ਲੱਗਿਆ, ਠੀਕ ਹੈ?
ਠੀਕ ਹੈ ਜੀ। ਠੀਕ ਹੈ ਸਰ।
ਕੱਲ ਮੈਂ ਜਦੋਂ ਆਇਆ ਆਪਣਾ ਲੀੜਾ ਕੱਪੜਾ ਲੈ ਕੇ, ਤੇ ਮੈਂ ਆਉਂਦਿਆਂ ਸਾਰ ਪਹਿਲਾਂ ਕੱਲ ਸਾਰਾ ਕੁਝ ਦੇਖਿਆ ਕਿ ਹਲਕੇ 'ਚ ਕਿੱਥੇ ਕੀ ਕੀ ਹੈ, ਤੇ ਮੁਨਸ਼ੀ ਜੀ ਨੂੰ ਪੁੱਛਿਆ, ਤੇ ਤੁਹਾਡੀ ਰਿਪੋਰਟ ਜਿਹੜੀ ਆ ਸਭ ਤੋਂ ਬੈਟਰ ਇਹ ਹੈ ਕਿ ਸਭ ਤੋਂ ਪੁਰਾਣੇ ਮੁਲਾਜ਼ਮ ਥਾਣੇ ਦੇ ਤੁਸੀਂ ਹੋ,
ਹਾਂਜੀ। ਠੀਕ ਹੈ ਜੀ। ਹਾਂਜੀ, ਸਭ ਤੋਂ ਪੁਰਾਣੇ ਮੁਲਾਜ਼ਮ ਹੈ ਜੀ।
ਸਭ ਤੋਂ ਪੁਰਾਣੇ ਹੋ ਨਾ?
ਹਾਂਜੀ।
ਬਸ ਮੈਨੂੰ ਇਹ ਚੀਜ਼ ਚਾਹੀਦੀ ਪਰਮਜੀਤ, ਕੋਈ ਹੇਰਾ ਫੇਰੀ ਨਹੀਂ ਚਾਹੀਦੀ, ਕੋਈ ਬੇਈਮਾਨੀ ਨਹੀਂ ਚਾਹੀਦੀ, ਮੇਰੇ ਨਾਲ ਇਮਾਨਦਾਰੀ ਨਾਲ ਚੱਲਣਾ।
ਠੀਕ ਹੈ ਜੀ। ਠੀਕ ਹੈ ਸਰ।
ਜੇ ਕਿਤੇ ਮੈਨੂੰ ਕੋਈ ਕਿਸੇ ਕਿਸਮ ਦੀ ਮਿਲਾਵਟ ਲੱਗੀ, ਘਪਲਾ ਲੱਗਿਆ, ਤਾਂ ਫਿਰ ਮੈਂ ਆਪਣੀ ਸਖਤੀ ਵਰਤੂੰਗਾ, ਫਿਰ ਮੈਂ ਲਿਹਾਜ਼ ਨਹੀਂ ਕਰਨਾ।
ਠੀਕ ਹੈ ਸਰ। ਠੀਕ ਹੈ ਜੀ।
ਮੇਰੀ ਗੱਲ ਸੁਣੋ ਹੁਣ ਧਿਆਨ ਨਾਲ।
ਹਾਂਜੀ।
ਸਭ ਤੋਂ ਪਹਿਲਾਂ ਸਰਕਾਰ ਦਾ ਨਾਅਰਾ ਯੁੱਧ ਨਸ਼ੇ ਵਿਰੁੱਧ, ਤੇ ਮੈਂ ਤਾਂ ਜਦੋਂ ਇਹ ਨਾਅਰਾ ਨਹੀਂ ਲੱਗਿਆ ਸੀ, ਮੈਂ ਉਸ ਤੋਂ ਪਹਿਲਾਂ ਵੀ ਜਿਹੜਾ ਇਹਦੇ ਤੇ ਪੂਰਾ ਆਪਦਾ ਜਿਹੜਾ ਉਹ ਸਟੈਂਡ ਸਖਤ ਰੱਖਿਆ, ਕਿਉਂਕਿ ਮੈਂ ਆਪਣੇ ਬਾਰੇ ਦੱਸ ਦਿਆਂ ਤੁਹਾਨੂੰ, ਮੇਰੇ ਦਾਦਾ ਜੀ ਫਰੀडम ਫਾਈਟਰ, ਮੇਰੇ ਫਾਦਰ ਸਾਹਿਬ ਇੰਡੀਅਨ ਆਰਮੀ ਦੇ ਵਿੱਚੋਂ ਸੂਬੇਦਾਰ ਰਿਟਾਇਰ, ਤੇ ਮੈਂ punjab police 'ਚ, ਠੀਕ ਹੈ।
ਹਾਂਜੀ। ਹਾਂਜੀ। ਠੀਕ ਹੈ ਸਰ। ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਮੇਰੇ ਅੱਜ ਤੱਕ ਦੇ ਰਿਕਾਰਡ ਦੇ ਵਿੱਚ ਇਹ ਚੀਜ਼ ਹੈ ਨਹੀਂ, ਜਿਹੜਾ ਫੈਸਲਾ ਮੈਂ ਲੈ ਲਿਆ ਉਹ ਮੈਂ ਕਿਸੇ ਦੇ ਕਹਿਣ ਤੇ, ਕਿਸੇ ਦੀ ਸਿਫਾਰਿਸ਼ ਤੇ, ਕਿਸੇ ਦੇ ਫੋਨ ਕਾਲ ਤੇ ਮੈਂ ਬਦਲ ਦਿਆਂ।
ਹਾਂਜੀ। ਠੀਕ ਹੈ ਜੀ।
ਇਸ ਗੱਲ ਦਾ ਖਾਸ ਖਿਆਲ ਰੱਖਣਾ।
ਹਾਂਜੀ।
ਮੈਂ ਟਿਕਦਾ ਬਹੁਤ ਘੱਟ ਹਾਂ ਕਿਸੇ ਵੀ ਥਾਣੇ ਦੇ ਵਿੱਚ, ਕਿਉਂਕਿ ਟਿਕਣ ਦਿੱਤਾ ਜਾਂਦਾ ਨਹੀਂ।
ਹਾਂਜੀ, ਬਹੁਤ ਬਦਲੀਆਂ ਆਉਂਦੀਆਂ ਜੀ ਤੁਹਾਡੀ ਸਾਲ ਦੇ ਵਿੱਚ, ਮੈਂ ਦੇਖਿਆ।
ਹਾਂ, ਮਤਲਬ ਬਹੁਤ ਘੱਟ ਟਿਕਣ ਦਿੱਤਾ ਜਾਂਦਾ, ਕਿਉਂਕਿ ਜਦੋਂ ਕੰਮ ਕਰਾਂਗੇ ਤਾਂ ਫਿਰ ਨਹੀਂ ਟਿਕਣ ਦਿੱਤਾ ਜਾਂਦਾ, ਬਹੁਤ ਸਾਰੇ ਲੋਕ ਹੁੰਦੇ ਆ।
ਹਾਂਜੀ। ਮੈਂ ਦੇਖਿਆ ਜੀ, ਧਰਮ ਸਿੰਘ ਬਰਾੜ ਦੀਆਂ ਬਦਲੀਆਂ ਬਹੁਤ ਪੇਪਰਾਂ ਦੇ ਵਿੱਚ ਮੈਂ ਦੇਖਿਆ ਜੀ।
ਹਾਂ, ਲੱਗਦੀਆਂ, ਠੀਕ ਹੈ, ਤੁਹਾਨੂੰ ਪਤਾ ਇਸ ਚੀਜ਼ ਬਾਰੇ।
ਹਾਂਜੀ।
ਮੈਨੂੰ ਸਭ ਤੋਂ ਪਹਿਲਾਂ ਇਹ ਚੀਜ਼ ਚਾਹੀਦੀ ਹੈ, ਜਿਹੜੇ ਨਿੱਕੇ ਮੋਟੇ ਗੰਦ ਪਹਿਲਾਂ ਉਹ ਕੱਢ ਲਾਂਗੇ, ਕੋਈ ਗੱਲ ਨਹੀਂ।
ਠੀਕ ਹੈ ਜੀ।
ਤੇ ਸਭ ਤੋਂ ਪਹਿਲਾਂ ਆਪਾਂ ਜਿਹੜਾ ਨਸ਼ੇ ਦਾ ਕੋਹੜ ਵੱਢੀਏ, ਸਰਕਾਰ ਨੂੰ ਵੀ ਪਤਾ ਲੱਗੇ ਕਿ ਅਸੀਂ ਕੰਮ ਕਰ ਰਹੇ ਹਾਂ, ਤੇ ਇਮਾਨਦਾਰੀ ਨਾਲ ਕੰਮ ਕਰਨਾ ਜਦੋਂ ਤੱਕ ਮੇਰੇ ਅੰਡਰ ਹੋ।
ਠੀਕ ਹੈ ਜੀ। ਹਾਂਜੀ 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 ਹਾਂਜੀ। ਹਾਂਜੀ, ਠੀਕ ਹੈ ਸਰ।
ਮੈਂ ਮਹੀਨਾ ਰਹਿਣਾ, ਮੈਂ ਛੇ ਮਹੀਨੇ ਰਹਿਣਾ, ਮੈਂ ਸਾਲ ਰਹਿਣਾ ਕਿ ਮੇਰੀ ਪਰਸੋਂ ਬਦਲੀ ਹੋ ਜਾਣੀ, ਮੈਨੂੰ ਨਹੀਂ ਪਤਾ, ਪਰ ਮੇਰੇ ਸਟੈਂਡ ਸਖਤ ਰਹਿਣਗੇ।
ਹਾਂਜੀ। ਠੀਕ ਹੈ ਜੀ।
ਮੈਨੂੰ ਸਭ ਤੋਂ ਪਹਿਲਾਂ ਇਹ ਚੀਜ਼ ਚਾਹੀਦੀ ਹੈ, ਇੱਕ ਇਲਾਕੇ ਦੇ ਵਿੱਚੋਂ ਮੈਨੂੰ ਉਹ ਨਸ਼ੇੜੀ ਲੱਭ ਕੇ ਲਿਆ ਕੇ ਦਿਓ ਜਿਹੜਾ ਸਿੰਥੈਟਿਕ ਨਸ਼ਾ ਤੁਹਾਨੂੰ ਪਤਾ ਹੋਊਗਾ, ਕਿਉਂਕਿ ਤੁਰਦੇ ਫਿਰਦੇ ਆਮ ਗਲੀਆਂ ਸੜਕਾਂ ਤੇ ਮਿਲਦੇ ਆ।
ਹਾਂ-
ਪਰ ਆਪਾਂ ਕਹਿ ਹਾਂ, ਮੁਲਾਜ਼ਮ ਇਸ ਗੱਲੋਂ ਡਰਦਾ ਹੈ।
ਹਾਂਜੀ ਹਾਂਜੀ, ਫਿਰਦੇ ਤਾਂ ਸੜਕਾਂ ਦੇ ਨਸ਼ੇ ਕਰਕੇ ਜੀ। ਹਾਂਜੀ।
ਮੁਲਾਜ਼ਮ ਕਹਿੰਦਾ ਇਹਨੂੰ ਮਰੇ ਸੱਪ ਨੂੰ ਕੀ ਕਰਨਾ ਗਲ ਪਾ ਕੇ, ਲੈ ਕੇ ਜਾਵਾਂਗੇ ਉੱਥੇ ਜਾਣੂ ਨਸ਼ਾ ਦੇਣਾ ਪਊਗਾ ਥਾਣੇ ਦੇ ਵਿੱਚ, ਜਾਂ ਇਹ ਮਰ ਜਾਊਗਾ।
ਹਾਂਜੀ। ਹਾਂਜੀ।
ਠੀਕ ਹੈ, ਦੇਖੋ ਮਰਨਾ ਉਹਨੇ ਹੈਗਾ,
ਮਰ ਤਾਂ ਜਾਣਾ ਹੀ ਹੈ ਜੀ, ਹੋਰ ਛੇ, ਹਾਂ, ਛੇ- ਹੋਰ ਛੇ ਮਹੀਨਿਆਂ ਨੂੰ ਮਰ ਜੂ ਜੀ।
ਮਰ ਉਹਨੇ ਜਾਣਾ ਹੈ, ਕਿਉਂ ਨਾ ਅਸੀਂ ਕੋਸ਼ਿਸ਼ ਕਰੀਏ, ਨਾਲੇ ਤਾਂ ਨਸ਼ੇ ਨੂੰ ਜੜ੍ਹ ਤੋਂ ਖਤਮ ਕਰੀਏ, ਨਾਲੇ ਕਿਸੇ ਦੇ ਪੁੱਤ ਤਾਂ ਬਚਾਈਏ ਨਾ, ਕਿਸੇ ਦੇ ਭੈਣ ਭਰਾ, ਕਿਸੇ ਦੇ ਮਾਂ ਪਿਓ ਤਾਂ ਬਚਾਈਏ ਨਾ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਠੀਕ ਹੈ, ਮੇਰੇ ਨਾਲ ਇਮਾਨਦਾਰੀ ਨਾਲ ਕੰਮ ਕਰਨਾ।
ਠੀਕ ਹੈ ਜੀ।
ਇੱਕ ਬੰਦਾ ਮੈਨੂੰ ਹੁਣੇ ਇੱਕ ਘੰਟੇ ਦੇ ਵਿੱਚ, ਇਸ ਗੱਲ ਦਾ ਖਾਸ ਖਿਆਲ ਰੱਖਣਾ, ਇੱਕ ਘੰਟੇ ਦੇ ਵਿੱਚ ਵਿੱਚ ਮੈਨੂੰ ਕੋਈ ਬੰਦਾ ਫੜ ਕੇ ਲਿਆ ਦੇ, ਜਿਹੜਾ ਬੰਦਾ ਤੁਹਾਨੂੰ ਲੱਗਦਾ ਹੋਵੇ, ਤੁਹਾਨੂੰ ਪਤਾ ਹੋਵੇ, ਜਾਂ ਜਿਹੜਾ ਬੰਦਾ ਸਵੇਰ ਦੁਪਹਿਰੇ ਸ਼ਾਮ ਜਾਂ ਸਵੇਰ ਸ਼ਾਮ ਜਿਹੜਾ ਟੀਕਾ ਲਾਏ ਬਿਨਾਂ ਸਾਰਦਾ ਨਹੀਂ, ਜਾਂ ਜਿਹੜਾ ਨਸ਼ਾ ਕਰੇ ਬਿਨਾਂ ਸਾਰਦਾ ਨਹੀਂ, ਉਹ ਬੰਦਾ ਚਾਹੀਦਾ ਜਿਹੜਾ ਇਸ ਹਲਕੇ ਦੇ ਵਿੱਚ ਮੇਨ ਸਪਲਾਈ ਦੇਣ ਵਾਲੇ ਬੰਦੇ ਨੂੰ ਜਾਣਦਾ ਹੋਵੇ।
ਹਾਂ ਸਰ। ਠੀਕ ਹੈ ਜੀ। ਹਾਂਜੀ। ਠੀਕ ਹੈ ਸਰ। ਠੀਕ ਹੈ ਜੀ।
ਆਪਣੀ ਅੱਖ ਬਹੁਤ ਪਾਰਖੂ ਹੁੰਦੀ ਹੈ, ਤੁਸੀਂ ਪੁਰਾਣੇ ਹੋ, ਤੁਹਾਡੀ ਨਿਗਾਹ 'ਚ ਬਹੁਤ ਕੁਝ ਹੋਊਗਾ।
ਹਾਂਜੀ। ਠੀਕ ਹੈ ਜੀ।
ਡਿਊਟੀ ਕਰਦਿਆਂ ਬੰਦਾ ਸੌ ਚੀਜ਼ਾਂ ਤੋਂ ਡਰਦਾ, ਮੇਰੇ ਬੱਚੇ ਹੈ, ਮੇਰੀ ਤਨਖਾਹ ਹੈ, ਮੈਂ ਪਰਿਵਾਰ ਪਾਲਣਾ ਹੈ।
ਹਾਂਜੀ। ਹਾਂਜੀ।
ਪਰ ਜਿਨ੍ਹਾਂ ਦੇ ਬੱਚੇ ਮਰ ਰਹੇ ਆ ਨਾ ਨਸ਼ਿਆਂ ਦੇ ਨਾਲ,
ਹਾਂਜੀ, ਬਹੁਤ ਮਰਦੇ ਆ ਜੀ, ਮਹੀਨੇ 'ਚ ਚਾਰ ਪੰਜ ਮਰ ਜਾਂਦੇ ਆ ਜੀ।
ਉਹਨਾਂ ਦੇ ਵੀ ਪਰਿਵਾਰ ਹੈ, ਉਹਨਾਂ ਨੂੰ ਵੀ ਮਾਪਿਓ ਨੇ ਜੰਮਿਆ, ਤਾਂ ਮਾਪਿਓ ਦੀ ਇੱਕ ਸੋਚ ਹੈ ਕਿ ਸਾਡੇ ਵੀ ਬੱਚੇ ਕਦੇ ਚੰਗੇ ਇਨਸਾਨ ਬਣਨ, ਤੇ ਆਪਾਂ ਉਹ ਚੀਜ਼ਾਂ ਕਰਨੀਆਂ ਕਿਉਂਕਿ ਆਪਾਂ ਨੂੰ ਇਹ ਵਰਦੀ ਇਸੇ ਚੀਜ਼ ਵਾਸਤੇ ਦਿੱਤੀ ਗਈ।
ਹਾਂਜੀ। ਹਾਂਜੀ। ਠੀਕ ਹੈ ਸਰ।
ਠੀਕ ਹੈ, ਇੱਕ ਘੰਟੇ ਦੇ ਵਿੱਚ ਵਿੱਚ ਮੈਨੂੰ ਪਤਾ ਲੱਗ ਜਾਣਾ, ਇੱਕ ਘੰਟੇ 'ਚ ਮੈਨੂੰ ਇੱਕ ਉਹ ਬੰਦਾ ਲਿਆ ਦੇ ਕਿ ਜਿਹੜਾ ਬੰਦਾ ਨਸ਼ੇ ਬਿਨਾਂ ਸਾਰਦਾ ਨਾ ਹੋਵੇ, ਤੇ ਜਿਹੜਾ ਘੱਟੋ ਘੱਟ ਕੁਝ ਸਾਲ ਪੁਰਾਣਾ ਨਸ਼ੇੜੀ ਹੋਵੇ, ਉਹਨੂੰ ਸਾਰੇ ਰਾਹ ਪਤਾ ਹੋਣਗੇ, ਸਾਰੇ ਬੰਦੇ ਪਤਾ ਹੋਣਗੇ।
ਹਾਂਜੀ। ਹਾਂਜੀ।
ਫਿਰ ਮੈਂ ਤੈਨੂੰ ਦੱਸੂ ਕਿ ਆਪਾਂ ਇੱਥੋਂ ਸਭ ਤੋਂ ਵੱਡੀ ਮੱਛੀ ਫੜਨੀ ਕਿਵੇਂ?
ਉਹ ਜਨਾਬ ਛੱਡੋ ਖੜਾ, ਉਹ ਮਰੇ ਸੱਪ ਨੂੰ ਗਲ ਪਾਉਣਾ, ਇੱਥੇ ਮਰ ਗਿਆ ਹਵਾਲਾਤ ਚ, ਮੁੜ ਕੇ ਪਬਲਿਕ ਨਾਰੇ ਲਾਉਣ ਲੱਗ ਪੈਂਦੀ ਹੈ, ਧਰਨੇ ਦੇਣ ਲੱਗ ਪੈਂਦੀ ਹੈ ਜੀ।
ਆਪਾਂ ਪਬਲਿਕ ਵਾਸਤੇ ਹੀ ਕਰ ਰਹੇ ਹਾਂ ਪਰਮਜੀਤ, ਲੋਕਾਂ ਦੇ ਬੱਚੇ ਬਚਾਉਣ ਵਾਸਤੇ ਕਰ ਰਹੇ ਹਾਂ ਜਾਂ ਕੋਈ ਹੋਰ ਡਰ ਹੈ?
ਹਾਂਜੀ, ਪਰ ਦੁਨੀਆ ਨਹੀਂ ਸਮਝਦੀ ਜੀ ਇਸ ਗੱਲ ਨੂੰ।
ਦੁਨੀਆ ਆਪਾਂ ਸਮਝਾ ਲਾਂਗੇ, ਇੱਕ ਤਰੀਕਾ ਹੋਣਾ ਚਾਹੀਦਾ ਸਮਝਾਉਣ ਦਾ। ਪਰ ਮੈਨੂੰ ਇੱਕ ਗੱਲ ਦੱਸੋ, ਤੁਹਾਨੂੰ ਕਿਸੇ ਕਿਸਮ ਦਾ ਕੋਈ ਡਰ ਤਾਂ ਨਹੀਂ ਕਿਸੇ nasha taskar ਤੋਂ, ਕਿਸੇ ਕਿਸੇ ਲੀਡਰ ਤੋਂ?
ਨਾ ਜੀ, ਮੈਨੂੰ ਤਾਂ ਨਾ ਹੀ ਮੈਨੂੰ ਤਾਂ ਕਾਹਦਾ ਡਰ ਹੋਣਾ ਜੀ।
ਹੈ ਨਹੀਂ?
ਹਾਂਜੀ,
ਬਸ ਫਿਰ ਜਿਹੜੀ ਗੱਲ ਮੈਂ ਆਖੀ ਹੈ ਉਹ ਤੇ ਅਮਲ ਕਰੋ। ਇੱਕ ਘੰਟੇ ਦੇ ਵਿੱਚ ਵਿੱਚ ਇੱਕ ਨਸ਼ੇੜੀ
ਠੀਕ ਹੈ ਜੀ, ਠੀਕ ਹੈ ਜੀ।
ਲੈ ਕੇ ਮੇਰੇ ਕੋਲ ਫੇਰ ਆਉਣਾ।
ਆਹ ਸੜਕਾਂ ਤੇ ਫਿਰਦੇ ਲੈ ਆਉਣੇ ਸਰ ਹੁਣ।
ਮੈਨੂੰ ਪਤਾ ਹੈ, ਠੀਕ ਹੈ, ਪੁਰਾਣੇ ਮੁਲਾਜ਼ਮ ਹੋ ਤੁਸੀਂ, ਮੈਂ ਇਸੇ ਕਰਕੇ ਤੁਹਾਡੀ ਡਿਊਟੀ ਲਾ ਰਿਹਾ ਤੇ ਮੈਨੂੰ ਪਤਾ ਲੱਗ ਜੇ ਕਿੰਨੇ ਮਿੰਟਾਂ 'ਚ ਲੈ ਕੇ ਪਹੁੰਚਦੇ ਹੋ।
ਹਾਂਜੀ ਹਾਂ ਹਾਂਜੀ, ਠੀਕ ਹੈ ਸਰ,
ਘੰਟਾ ਜ਼ਰੂਰੀ ਨਹੀਂ ਪੂਰਾ ਕਰਨਾ, ਓਨਾ ਟਾਈਮ ਮੈਂ ਥੋੜਾ ਕੰਮ ਮੈਂ ਕਰ ਲਾਂ ਤੇ ਓਨੇ ਚ ਮੇਰਾ ਕੰਮ ਖਤਮ ਹੋਣ ਤੋਂ ਪਹਿਲਾਂ ਮੇਰੇ ਕੋਲ ਬੰਦਾ ਲੈ ਕੇ ਪਹੁੰਚ ਜਾਓ, ਠੀਕ ਹੈ?
ਠੀਕ ਹੈ ਜੀ, ਕਰੋ ਸਰ। ਠੀਕ ਹੈ ਸਰ, ਠੀਕ ਹੈ ਜੀ।
ਠੀਕ ਹੈ।
ਕਿੱਥੋਂ ਕਾਲਾ ਨਾਗ ਕੁਰਸੀ ਤੇ ਪਾਤਾ, ਪਹਿਲੇ ਦਿਨ ਹੀ ਪੰਗਾ ਪਾਤਾ, ਸ਼ੇਰ ਦੇ ਜਵਾੜਿਆਂ ਚ ਹੱਥ ਪਾਉਂਦਾ। ਚੱਲ ਚੱਲ ਸਾਲੇ ਚਿੱਟਾ ਵੇਚ ਵੇਚ ਘਰਾਂ ਦੇ ਘਰ ਬਰਬਾਦ ਕਰਤੇ ਇਹਨਾਂ ਨੇ।
ਯਾਰ ਬਾਈ ਕੀ ਗਲਤੀ ਹੋਈ ਹੈ ਬਾਈ? ਯਾਰ ਯਾਰ ਬਾਈ, ਉਹ ਬਾਈ ਯਾਰ ਕੀ ਗਲਤੀ ਹੋਈ ਹੈ ਬਾਈ?
ਚੱਲ ਚੱਲ ਇੱਧਰ ਕਰ,
ਬਾਈ, ਉਹ ਬਾਈ, ਉਹ ਬਾਈ ਕੀ ਗਲਤੀ ਹੋਈ ਹੈ? ਉਹ ਬਾਈ, ਉਹ ਬਾਈ, ਉਹ ਬਾਈ ਕੀ ਬਾਈ, ਉਹ ਬਾਈ, ਬਾਈ, ਬਾਈ ਮੇਰੇ ਤੋਂ ਗਲਤੀ ਜੀ ਹੋਈ ਹੈ ਬਾਈ ਯਾਰ।
ਚੱਲ ਚੱਲ, ਟੀਕੇ ਲਾ ਲਾ ਘਰਾਂ ਦੇ ਘਰ ਛੱਡ। ਚੱਲ ਚੱਲ ਕਰ, ਚੱਲ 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 ਚੱਲ, ਖੜਾ ਬਸ, ਖਾਣਾ ਆ ਕੇ ਖੜਾ
ਉਹ ਬਾਈ ਬਾਈ, ਉਹ ਬਾਈ ਕੀ ਗੱਲ ਹੈ ਯਾਰ? ਉਹ ਬਾਈ ਗਲਤੀ, ਉਹ ਬਾਈ ਗਲਤੀ ਹੋਈ ਹੈ।
ਕੀ ਗੱਲ ਆ ਓਏ? ਓਏ
ਉਹ ਬਾਈ ਯਾਰ
ਖੜਾ
ਖੜਾ ਹੋ। ਬਾਂਦਰ ਜਾਣਾ ਹੋਵੇ ਤਾਂ ਇਹਦੇ ਮਾਰ ਗਿਆ ਨਹੀਂ ਚਾਰ ਚਪੇੜਾਂ।
ਖੜਾ ਆਪਣੇ ਪੈਰਾਂ ਤੇ, ਪੈਰਾਂ ਤੇ ਖੜਾ ਤੇ ਮਾਰੀਆਂ ਜੀ ਇਹਦੇ।
ਮੈਂ ਕੀ ਕੀਤਾ ਜੀ? ਮੈਂ ਕੀ ਕੀਤਾ?
ਐਕਸ਼ਨ ਨਹੀਂ ਕਰਨੇ, ਸਿੱਧਾ ਖੜ, ਬੰਦੇ ਦਾ ਪੁੱਤ ਬਣ ਕੇ ਖੜ। ਪਰਮਜੀਤ ਇੱਧਰ ਲੈ ਆਣ ਮੇਰੇ ਕੋਲ, ਇੱਧਰ ਲੈ, ਇੱਥੇ ਲੈ ਆਣ।
ਹਾਂਜੀ, ਚੱਲ ਉਧਰ
ਬਿਠਾ ਦੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬਿਠਾ ਬਿਠਾ ਦੇ, ਕੋਈ ਨਹੀਂ, ਕੋਈ ਨਹੀਂ, ਬਿਠਾ ਦੇ, ਬਿਠਾ ਦੇ।
ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਸੱਚੀ ਸੱਚੀ ਗੱਲ ਦੱਸਦੀ ਨਹੀਂ ਪੈਣਗੀਆਂ।
ਮੇਰੇ ਤੋਂ ਕੀ ਗਲਤੀ ਹੋਈ ਹੈ ਜੀ?
ਗਲਤੀ ਕੋਈ ਨਹੀਂ। ਨਸ਼ਾ ਕੀ ਕਰਦਾ
ਕੁਛ ਨਹੀਂ ਜੀ, ਕੀ ਕਰਨਾ ਜੀ?
ਹੁਣ ਨਸ਼ਾ ਨਹੀਂ ਕੀਤਾ?
ਨਹੀਂ ਜੀ, ਮੈਂ ਕਿੱਥੋਂ ਕਰਦਾ ਜੀ?
ਪਰਮਜੀਤ?
ਹਾਂਜੀ, ਖੜਾ ਹੋ, ਖੜਾ ਹੋ,
ਖੜਾ ਕਰਕੇ ਤਲਾਸ਼ੀ ਲੈ, ਇਹਦੇ ਕੋਲ ਹੈ ਕੁਛ? ਖੜਾ ਹੋ,
ਖੜਾ ਹੋ।
ਖੜਾ ਹੋ, ਖੜਾ ਖੜਾ ਹੋ, ਇੱਕ ਵਾਰੀ ਤਲਾਸ਼ੀ ਲੈ, ਕੋਈ ਪੈਸਾ ਟਕਾ, ਕੋਈ ਹੋਰ ਕੁਛ।
ਕੁਛ ਨਹੀਂ ਜੀ, ਕੁਛ ਨਹੀਂ ਬਾਈ।
ਆ ਕੀ ਆ ਕੀ ਆ ਆਹਾ
ਆ ਕੀ ਓਏ? ਉਹ ਤੇਰਾ ਬੇੜਾ ਬਹਿ ਜੇ ਤੇਰਾ, ਓਏ ਜੇਬ 'ਚ ਹੀ ਲਈ ਫਿਰਦਾ।
ਨਹੀਂ ਤਾਂ ਜਵਾਕਾਂ ਦੀ ਹੈ ਜੀ।
ਜਵਾਕ ਦੁੱਧ ਪੀਂਦੇ ਇਹਦੇ ਨਾਲ?
ਖੜ, ਸਿੱਧਾ ਖੜ।
ਕਿੱਥੋਂ ਲਿਆ ਇਹ?
ਕਿੱਥੋਂ ਲਿਆ ਪਰਮਜੀਤ?
ਹਾਂਜੀ।
ਪਹਿਲਾਂ ਉਸ ਮੈਡੀਕਲ ਵਾਲੇ ਦਾ ਨਾਮ ਪੁੱਛੋ, ਉਸ ਦੁਕਾਨਦਾਰ ਦਾ ਨਾਮ ਪੁੱਛੋ ਜਿਹਦੇ ਕੋਲ ਆਹ ਚੀਜ਼ ਲੈਂਦੇ ਆ।
ਠੀਕ, ਦੱਸ ਕਿਤੋਂ ਲਈ ਆ? ਨਹੀਂ ਤੇਰੇ ਪੈਣਗੇ ਤੇ ਫਿਰ ਕਿੱਥੋਂ ਆ ਗਈ ਇਹ ਤੇਰੇ ਜੇਬ ਚ?
ਕਿਤੋਂ ਨਹੀਂ ਜੀ।
ਬੰਦੇ ਦਾ ਪੁੱਤ ਬਣ ਕੇ ਦੱਸ ਦੇ, ਮੈਂ ਸਭ ਕੁਝ ਪੁੱਛਣਾ।
ਨਹੀਂ ਜੀ, ਉੱਥੇ ਉਹ ਮੁੰਡੇ ਤੋਂ ਫੜ ਲਈ ਸੀਗੀ ਜੀ।
ਆਹ ਮੁੰਡੇ ਤੋਂ ਨਵੀਂ ਸਿਰੰਜ ਆ ਇਹ, ਆ ਦੇਖ, ਮੈਂ ਜਵਾਕ ਨਹੀਂਗਾ, ਕੱਚੀਆਂ ਗੋਲੀਆਂ ਨਹੀਂ ਖੇਡਦਾ।
ਦੱਸ ਦੇ ਸਹੀ ਸਹੀ ਦੱਸ ਦੇ, ਤੇਰਾ ਖਹਿੜਾ ਛੁੱਟ ਜੂ, ਤੇਰਾ ਖਹਿੜਾ ਸਰਦਾਰ ਜੀ ਤੋਂ ਛੁਡਾ ਦੂੰਗਾ ਮੈਂ, ਨਵੇਂ ਆਏ ਆ। ਦੱਸ ਦੇ ਤੂੰ, ਤੇਰਾ ਖਹਿੜਾ ਛੁਡਾ ਦਾਂਗੇ।
ਨਹੀਂ ਦੱਸਤਾ ਜੀ, ਮੁੰਡੇ ਤੋਂ ਫੜੀ ਸੀ ਜੀ।
ਜੇ ਗੱਲ ਜੇ ਸੱਚੀ ਗੱਲ ਦੱਸ ਦੇਗਾ, ਤੇਰਾ ਖਹਿੜਾ ਛੁਡਾ ਦੂੰ ਮੈਂ।
ਬੈਠ ਤੇ ਬੈਠ ਇੱਥੇ, ਬੈਠ ਇੱਥੇ।
ਬਹਿ ਜਾ ਇੱਥੇ, ਬਹਿ ਜਾ।
ਪਾਣੀ ਪੀਣਾ?
ਨਹੀਂ,
ਪਾਣੀ ਪੀਣਾ ਤਾਂ ਪਿਆ ਦੇਣਾ।
ਪਾਣੀ ਪੀਣਾ? ਰਵੀ ਪੁੱਤ, ਪਾਣੀ ਦੇ ਗਲਾਸ ਇਹਨੂੰ। ਪਰਮਜੀਤ, ਇੱਧਰ ਆ ਜਾਓ ਤੁਸੀਂ, ਉੱਥੇ ਹੋ ਜਾਓ, ਕੋਈ ਗੱਲ ਨਹੀਂ, ਉੱਥੇ ਇੱਥੇ ਆ ਜਾਓ, ਇੱਥੇ ਆ ਜਾਓ, ਮੈਨੂੰ ਗੱਲ ਕਰਨ ਦਿਓ ਇਹਦੇ ਨਾਲ। ਇੱਥੇ ਆਓ, ਹੱਥ ਥੱਲੇ ਕਰ। ਕੀ ਨਸ਼ਾ ਕਰਦਾ ਹੁੰਦਾ?
ਕੁਛ ਨਹੀਂ ਕਰਦੇ ਜੀ।
ਅਜੇ ਵੀ ਨਹੀਂ ਮੰਨਦਾ, ਜੇਬ ਚੋਂ ਸਿਰਿੰਜ ਨਿਕਲੀ ਆ।
ਮੈਂ ਤੈਨੂੰ ਕੀ ਨਸ਼ਾ ਕਰਦਾ ਦੁਬਾਰੇ ਤਾਂ ਪੁੱਛਿਆ, ਜਾਂ ਤੇਰੀ ਜੇਬ ਚੋਂ ਨਿਕਲੀ ਆ ਨਾ। ਪਰਮਜੀਤ, ਹੋਰ ਦੇਖ, ਇਹਦੀ ਜੇਬ ਚ ਕੋਈ ਬਿੱਟ ਪੁੱਟ ਤਾਂ ਹੈ ਨਹੀਂ।
ਖੜਾ
ਨਹੀਂ, ਹੈ ਨਹੀਂ,
ਖੜਾ ਹੋ ਇੱਕ ਵਾਰੀ, ਓਏ
ਖੜਾ
ਹੈ ਨਹੀਂ ਜੀ,
ਖੜਾ ਹੋ,
ਆ।
ਸਾਰੀ ਤਲਾਸ਼ੀ ਕਰ। ਲਾ ਲਿਆ ਹੋਊਗਾ ਨੇ ਕੰਜਰ ਨੇ, ਦਿੰਦੇ ਕਿੰਨਾ ਕੁ ਅੱਜ ਕੱਲ
ਹੈ ਨਹੀਂ ਬਾਈ।
ਹੈ ਨਹੀਂ।
ਹੈ ਨਹੀਂ, ਹੈ ਨਹੀਂ ਜੀ। ਆ ਸਿਰਿੰਜ, ਬਹਿ ਜਾ, ਬਹਿ ਜਾ, ਬਹਿ ਜਾ।
ਕੋਈ ਨਹੀਂ, ਬਿਠਾ ਇਹਨੂੰ, ਬਿਠਾ ਬਿਠਾ ਇਹਨੂੰ, ਕੋਈ ਗੱਲ। ਰਵੀ, ਪਾਣੀ ਦੇ ਪੁੱਤ ਨੂੰ। ਪੀਲਾ ਪੀਲਾ, ਡਰਨ ਦੀ ਲੋੜ ਨਹੀਂ, ਪੀਲਾ।
ਪੀਲਾ ਪੀਲਾ ਪਾਣੀ ਪੀਲਾ ਜੱਜ ਨਾ।
ਕਿਹੜੀ ਤੇਰੀ ਉਮਰ ਹੈ ਕੰਜਰਾ?
ਉਹ ਪੀਲਾ ਪਾਣੀ ਦਾ ਪੀਲਾ।
ਪੀਲਾ ਪੀਲਾ।
ਬਸ ਜੀ,
ਕਿੰਨੀ ਉਮਰ ਹੈ?
ਪੱਚੀ ਸਾਲ ਹੈ ਜੀ।
ਕਦੋਂ ਦਾ ਲਾਉਣਾ ਟੀਕੇ?
ਗਲਤੀ ਹੋ ਗਈ,
ਉਹ ਗਲਤੀ ਨਹੀਂ ਪੁੱਛੀ ਮੈਂ।
ਤੈਨੂੰ ਐ ਪੁੱਛਦਾ ਟੀਕੇ ਕਦੋਂ ਦੇ ਲਾਉਣਾ?
ਚਾਰ ਪੰਜ ਸਾਲ ਹੋ ਗਏ ਜੀ।
ਹੱਥ ਇੱਥੇ ਹੀ ਰਹਿੰਦੇ ਤੇਰੇ?
ਹੱਥਾਂ ਤੇ ਲਾ ਲਾ ਕੇ ਨਾੜਾਂ ਖਤਮ ਕਰਤੀਆਂ ਜੀ ਇਹਨਾਂ ਨੇ।
ਬਸ ਜੀ,
ਹਾਲ ਵੇਖ ਕੰਜਰ ਨੇ ਕੀ ਕੀਤਾ, ਵੇਖ ਕੀ ਕਿੱਧਰ ਕਿੱਧਰ ਨੂੰ ਵਾਲ ਜਾਂਦੇ, ਕਿੱਧਰ ਨੂੰ ਦਾੜੀ ਜਾਂਦੀ ਇਹਦੀ। ਦੱਸ, ਪਰਿਵਾਰ ਚ ਕੌਣ ਕੌਣ ਹੈ?
ਸਾਰੇ ਆ ਜੀ, ਮਾਂ ਵੀ ਹੈ, ਪਿਓ ਵੀ ਹੈ ਜੀ, ਇੱਕ ਜਵਾਕ ਹੈ ਜੀ।
ਜਵਾਕ ਵੀ ਜੰਮੀ ਬੈਠਾ ਹੈ?
ਹਾਂਜੀ
ਤੇ ਫਿਰ ਘਰ ਵਾਲੀ ਵੀ ਹੈ ਨਾਲ, ਜਵਾਕ ਕਿਹੜਾ ਉਤ- ਉਤੋਂ ਡਿੱਗਿਆ?
ਹਾਂਜੀ।
ਤੇ ਕੀ ਭਵਿੱਖ ਉਹਨਾਂ ਦਾ? ਕੀ ਤੇਰੇ ਤੋਂ ਉਮੀਦ ਰੱਖ ਲੈਣਗੇ ਉਹ?
ਹਾਂ,
ਕਿੰਨੇ ਸਾਲ ਹੋਏ ਵਿਆਹ ਨੂੰ?
ਵਿਆਹ ਨੂੰ ਤਾਂ ਛੇ ਕੁ ਸਾਲ ਹੋਏ ਜੀ।
ਵਿਆਹ ਤੋਂ ਬਾਅਦ ਲੱਗਿਆ?
ਹਾਂਜੀ।
ਤੈਨੂੰ ਸ਼ਰਮ ਨਹੀਂ ਆਈ ਮਾੜੀ ਮੋਟੀ ਕੰਜਰਾ? ਵਿਆਹ ਤੋਂ ਬਾਅਦ ਤਾਂ ਲੋਕ ਸੁਧਰਦੇ ਆ, ਤੂੰ ਵਿਗੜਿਆ ਵਿਆਹ ਤੋਂ ਬਾਅਦ।
ਗਲਤੀ ਹੋ ਗਈ।
ਇਹ ਤਾਂ ਗਲਤੀ ਪੰਜ ਸਾਲਾਂ ਦਾ ਕਰੀ ਜਾਂਦਾ, ਤੇਰੇ ਮੂੰਹੋਂ ਦੱਸਣਾ ਹੈ। ਹੋ ਸਕਦਾ ਪਹਿਲਾਂ ਤਾਂ ਲਾਉਂਦਾ ਹੋਵੇ, ਇੱਥੇ ਚਾਰ ਪੰਜ ਸਾਲ ਮੰਨਦਾ ਹੋਵੇ। ਇਹ ਪਹਿਲੇ ਦਿਨ ਹੋਈ ਹੈ ਕਿਤੇ ਤੇਰਾ ਹਾਲਾਤ ਵੇਖ ਕੇ ਪਾਣੀ ਨਹੀਂ ਪੀਤਾ ਗਿਆ ਤੇਰੇ ਕੋਲੋਂ। ਮੇਰੀ ਗੱਲ ਸੁਣੋ, ਪਿਆਰ ਨਾਲ ਗੱਲ ਸੁਣ ਮੇਰੀ, ਹੱਥ ਥੱਲੇ ਕਰ ਲਾ, ਹੱਥ ਥੱਲੇ ਕਰ ਲਾ। ਮੇਰੀ ਗੱਲ ਸੁਣ ਲੈ ਸਾਫ਼ ਸ਼ਬਦਾਂ 'ਚ, ਮੇਰੇ ਵੱਲ ਦੇਖ, ਦੇਖ ਸਕਦਾ?
ਹਾਂ ਹਾਂਜੀ।
ਕਿੰਨੇ ਕੁ ਬੰਦੇ ਜਿਨ੍ਹਾਂ ਕੋਲੋਂ ਸਮਾਨ ਲੈਣਾ ਇਹ ਇਹਦੇ ਚ ਭਰਨ ਵਾਲਾ?
ਹਾਂ, ਮੈਂ
ਕਿੰਨੇ? ਸੱਚ ਦੱਸਣਾ, ਸੱਚ ਦੱਸਣਾ। ਇੱਕ ਵਾਰੀ ਇੱਕ ਗੱਲ ਧਿਆਨ ਰੱਖੀ ਵੀ ਮੈਂ ਮਾਰ ਮਾਰ ਕੇ ਜਾਨ ਕੱਢ ਦਿੰਦਾ ਹੁੰਦਾ, ਠੀਕ ਹੈ?
ਨਹੀਂ ਨਹੀਂ।
ਮੈਨੂੰ ਮੈਨੂੰ ਨਹੀਂ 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 ਚਾਹੀਦੀ, ਨਹੀਂ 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 ਚਾਹੀਦੀ।
ਜੇ
ਮੈਂ ਤੈਨੂੰ ਜਿਹੜੀ ਗੱਲ ਪੁੱਛ ਰਿਹਾ ਉਹਦਾ ਜਵਾਬ ਦੇ।
ਹਾਂਜੀ।
ਕਿੰਨੇ ਕੁ ਬੰਦਿਆਂ ਨੂੰ ਜਾਣਦਾ ਜਿਹੜੇ ਇਹਦੇ ਚ ਭਰਨ ਵਾਲਾ ਸਮਾਨ ਸਪਲਾਈ ਕਰਦੇ ਆ?
ਚਾਰ ਪੰਜ ਜਣੇ ਆਏ ਜੀ। ਚਾਰ ਪੰਜ
ਚਾਰ ਪੰਜ ਜਾਣੇ ਹਲਕੇ ਦੇ ਵਿੱਚ, ਇਲਾਕੇ ਦੇ ਵਿੱਚ ਸਪਲਾਈ ਕਰਨ ਵਾਲੇ ਕਿ ਜਿਹੜੇ ਸੜਕਾਂ ਤੇ ਫੜਾ ਜਾਂਦੇ ਉਹ ਆ?
ਸੜਕਾਂ ਵਾਲੇ ਆ ਜੀ ਤਿੰਨ ਕੁ ਜੀ, ਦੂਜੇ ਵੱਡੇ ਜਿਹੜੇ ਸਪਲਾਈ ਵਾਲੇ।
ਦੋ ਦੋ ਵੱਡੀ ਸਪਲਾਈ ਵਾਲੇ ਆ।
ਹਾਂਜੀ।
ਜਾਣਦਾ ਸਭ?
ਮੈਨੂੰ ਨਾ ਜੀ, ਮੈਨੂੰ ਮਰਾ ਨਾ ਦਿਓ ਜੀ, ਮੈਨੂੰ ਮਾਰ ਦੇਣਗੇ ਉਹ ਜੀ, ਮੈਨੂੰ ਮਾਰ ਦੇਣਗੇ ਜੀ।
ਉਹ ਤੈਨੂੰ ਕੁਛ ਨਹੀਂ ਆਂਦੇ, ਗੱਲ ਸੁਣ।
ਬੰਬ ਹੈ ਉਹਨਾਂ ਕੋਲੇ?
ਨਾ ਜੀ, ਮੈਨੂੰ ਮਾਰ ਦੇਣਗੇ, ਮੇਰਾ ਹੱਥ ਜੋੜ ਕੇ ਬੇਨਤੀ, ਮਾਰ ਦੇਣਗੇ ਜੀ।
ਕਿਉਂ ਮਾਰ ਦੇਣਗੇ?
ਨਹੀਂ ਜੀ, ਉਹ ਬਹੁਤ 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 ਕੁੱਤੇ ਬੰਦੇ ਆ, ਮੈਨੂੰ ਮਾਰ ਦੇਣਗੇ ਭਾਈ। ਮੇਰੇ ਤੋਂ ਪੈਸੇ ਤੋਂ ਮਾਰਨਾ ਮੈਨੂੰ ਮੈਨੂੰ ਮੈਨੂੰ
ਓਏ
ਪਰਮਜੀਤ ਬਿਠਾ, ਬਿਠਾ ਇਹਨੂੰ, ਬਿਠਾ, ਬਿਠਾ ਪਰਮਜੀਤ, ਪਰਮਜੀਤ ਬਿਠਾ,
ਨਹੀਂ ਜੀ, ਮੈਨੂੰ ਮਾਰ ਦੇਣਗੇ। ਨਾ ਜੀ, ਨਾ ਜੀ,
ਬੈਠ ਬੈਠ ਬੈਠ
ਪਰਮ
ਮੈਨੂੰ ਨਾ
ਬੈਠ ਤਾਂ।
ਉੱਤੇ ਬੈਠ, ਉੱਤੇ ਬੈਠ, ਉੱਤੇ ਬੈਠ, ਉੱਤੇ ਬੈਠ, ਉੱਤੇ ਬੈਠ।
ਉਹ ਤੈਨੂੰ ਛਡਾ ਦਿਆਂਗੇ, ਤੈਨੂੰ ਕੁਛ ਨਹੀਂ ਆਂਦੇਗੇ, ਤੈਨੂੰ ਕੁਛ ਨਹੀਂ ਆਂਦੇਗੇ। ਰਾਜੀਆਂ ਤੋਂ ਤੂੰ ਕਹਿ ਕੇ ਨਾ ਤੇਰਾ ਖਹਿੜਾ ਛਡਾ ਦਾਂਗੇ।
ਡਰਾਮੇ ਨਹੀਂ ਕਰਨੇ ਮੇਰੇ ਕੋਲੇ, ਮੈਂ ਸਾਰੀਆਂ ਚੀਜ਼ਾਂ ਜਾਣਦਾ ਚੰਗੀ ਤਰ੍ਹਾਂ, ਠੀਕ ਹੈ? ਸਿਰਫ ਤੁਹਾਨੂੰ ਇੱਕ ਆਦਤ, ਇੱਕ ਧੱਤ ਪਈ ਵੀ ਹੁੰਦੀ ਹੈ ਇਸ ਚੀਜ਼ ਦੀ, ਜਿਹੜਾ ਤੁਸੀਂ ਆਹ ਠੋਕ ਲੈਂਦੇ ਹੋ ਤੜਕੇ ਉੱਠਦੇ ਆ ਸਾਰੀ। ਕਿੰਨੇ ਵਾਰੀ ਲਾਉਣਾ, ਕਿੰਨੇ ਵਾਰੀ ਲਾਉਣਾ ਦਿਨ ਚ?
ਨਾ, ਮੈਂ ਮਾਰ ਦੋ ਵਾਰੀ ਲਾਉਣਾ, ਦੋ ਤਿੰਨ ਵਾਰੀ।
ਦਿਨ ਚ ਦੋ ਵਾਰੀ।
ਹਾਂਜੀ।
ਪੈਸੇ ਕਿੱਥੋਂ ਲਿਆਉਣਾ?
ਆਸੇ ਪਾਸੇ ਹੀ ਜੀ, ਯਾਰਾਂ ਦੋਸਤਾਂ ਤੋਂ ਲੈ ਲੈਣਾ।
ਯਾਰ ਦੋਸਤ ਇਸ ਕੰਮਾਂ ਤੇ ਪੈਸੇ ਕਿਵੇਂ ਦੇ ਦਿੰਦੇ ਆ? ਕਿੰਨੇ ਕਿੰਨੇ ਦਾ ਲਾ ਜਾਣਾ ਇੱਕ ਦਿਨ ਚ?
ਯਾਰ ਕਰਦਾ ਜੀ ਪੰਦਰਾਂ ਸੌ, ਹਜ਼ਾਰ ਪੰਦਰਾਂ ਸੌ ਜੀ।
ਕੰਮ ਕੀ ਕਰਦਾ ਹੁਣ? ਕਰਦਾ ਕਿ ਪਹਿਲਾਂ ਕਰਦਾ ਸੀ ਕੰਮ?
ਉਹ ਨਹੀਂ ਜੀ, ਦਿਹਾੜੀ ਦਿਹੂੜੀ ਜਾਂਦਾ ਜੀ, ਕੋਈ ਲੈ ਕੇ ਨਹੀਂ ਜਾਂਦਾ।
ਤੇ ਲਿਜਾ ਕੇ ਕਰਾਉਣਾ ਕੀ ਹੈ ਤੇਰੇ ਕੋਲੋਂ? ਤੂੰ ਉੱਥੇ ਮਰੇਂਗਾ ਦਿਹਾੜੀ ਗਿਆ। ਪੈਸੇ ਕਿੱਥੋਂ ਆਉਂਦੇ ਮੈਨੂੰ ਸਾਫ਼ ਸ਼ਬਦਾਂ 'ਚ ਦੱਸ, ਪੈਸੇ ਇੰਨੇ ਕਿੱਥੋਂ ਆਉਂਦੇ? ਹਜ਼ਾਰ ਪੰਦਰਾਂ ਸੌ ਰੁਪਈਆ ਕਿੱਥੋਂ ਆਉਂਦਾ?
ਯਾਰ ਦੋਸਤਾਂ ਤੋਂ ਫੜ ਲੈਣਾ ਜੀ।
ਯਾਰ ਦੋਸਤ ਨਹੀਂ ਦਿੰਦੇ ਹੁੰਦੇ ਇੰਨੇ। ਮੈਨੂੰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਨਹੀਂ ਕਰਨੀ। ਹੋਰ ਕੀ ਕਰਦਾ ਹਜ਼ਾਰ ਪੰਦਰਾਂ ਸੌ ਦਾ ਹਰ ਰੋਜ਼ ਇੰਤਜ਼ਾਮ ਕਰਨ ਵਾਸਤੇ? ਹੋਰ ਕੀ ਕਰਦਾ?
ਮੈਂ ਤੈਨੂੰ ਪੁੱਛਿਆ ਹਜ਼ਾਰ ਪੰਦਰਾਂ ਸੌ ਦਾ ਹਰ ਰੋਜ਼ ਇੰਤਜ਼ਾਮ ਕਿੱਥੋਂ ਕਰਦਾ, ਕੀ ਕਰਦਾ ਉਹਦੇ ਵਾਸਤੇ?
ਸਰ ਪੰਜ ਛੇ ਜਾਣੇ ਆ ਜੀ,
ਪੰਜ ਛੇ ਜਾਣੇ ਕੌਣ ਮਤਲਬ?
ਜਿਹੜੇ ਨਾਲ ਮੇਰੇ ਲਾਉਂਦੇ ਆ ਜੀ, ਤੇ ਇਕੱਠੇ ਹੋ ਕੇ ਜਾ ਵੜਦੇ ਆ ਜੀ ਮੋਟਰਾਂ ਮੋਟਰਾਂ ਤੇ ਜੀ ਉਹ।
ਅੱਛਾ, ਹਾਂ, ਮੋਟਰਾਂ ਤੋਂ ਤਾਰਾਂ
ਹਾਂਜੀ ਹਾਂਜੀ ਹਾਂਜੀ।
ਤਾਰਾਂ ਲਾਉਣੇ ਹੋ, ਟਰਾਂਸਫਾਰਮਰ ਚੋਂ ਤੇਲ ਕੱਢਦੇ ਹੋ? ਕਦੇ ਕਦੇ ਜੱਟ ਦੇ ਡਿੱਕੇ ਨਹੀਂ ਚੜੇ?
ਨਹੀਂ ਜੀ।
ਜੇ ਕਦੇ ਮੋਟਰ ਤੇ ਨਾ ਦਾ ਲੱਗੇ, ਤਾਰਾਂ ਨਾ ਲੈਣ, ਟਰਾਂਸਫਾਰਮਰ ਚੋਂ ਤੇਲ ਨਾ ਨਿਕਲੇ, ਫਿਰ ਕੀ ਕਰਦੇ ਹੋ?
ਜਿਹੜੀਆਂ ਬੁੜੀਆਂ ਆਉਂਦੀਆਂ ਜਾਂਦੀਆਂ ਨੇ ਉਹਨਾਂ ਨੂੰ,
ਉੱਚੀ ਬੋਲ,
ਜਿਹੜੀਆਂ ਬੁੜੀਆਂ ਜੀ ਆਉਂਦੀਆਂ ਜਾਂਦੀਆਂ ਜੀ, ਕਈ ਵਾਰ ਤੇਰੇ ਸਵੇਰੇ ਜੀ ਫਰਸ਼ ਫੁਰਸ਼ ਖੋਹ ਲਈਦਾ ਜੀ।
ਕੰਨਾਂ ਵਾਲੀਆਂ ਲਾਹ ਲੈਂਦੇ ਹੈ।
ਉਹ ਮੈਨੂੰ ਮੈਨੂੰ ਨਾ ਕੁਛ ਕਹੋ ਜੀ,
ਸਿੱਧਾ ਬੈਠਾ ਰਹੀ, ਮਾਰ ਕੇ ਚਪੇੜ ਦਾ ਮੈਂ ਤੇਰਾ ਬੂਥਾ ਵਿਗਾੜ ਦੂੰਗਾ। ਮੈਂ ਤੈਨੂੰ ਮੈਂ ਤੇ ਦੱਸ ਰਿਹਾ ਤਾਂ ਫਿਰ ਸਿੱਧਾ ਬੈਠੀ, ਥੱਲੇ ਦੁਬਾਰਾ ਡਿੱਗਣਾ ਡਰਾਮਾ ਕੀਤਾ ਤਾਂ ਮਾਰ ਦੂੰ ਮੈਂ ਤੈਨੂੰ ਕੁੱਟ ਕੇ।
ਮੈਂ ਦੱਸੀ ਜਾਂਦਾ ਪਰ ਮੈਨੂੰ ਨਾ ਕੁਛ ਕਹੋ ਜੀ।
ਧਿਆਨ ਦੇ ਮੇਰੇ ਵੱਲ, ਧਿਆਨ ਦੇ ਮੇਰੇ ਵੱਲ, ਸਿੱਧਾ ਚੱਕ। ਖਾਣਾ ਕੁਛ?
ਨਹੀਂ ਜੀ,
ਭੁੱਖ ਲੱਗੀ ਹੈ?
ਨਹੀਂ ਨਹੀਂ ਜੀ, ਮੈਨੂੰ ਆ ਲਵਾ ਦਿਓ,
ਭੁੱਖ। ਮੇਰੇ ਸਾਹਮਣੇ ਦੁਬਾਰਾ ਨਾਂ ਨਹੀਂ ਲੈਣਾ ਇਹ ਤਾਂ।
ਮੈਂ ਮਰ ਜਾਊਂਗਾ ਜੀ।
ਕੋਈ ਗੱਲ ਨਹੀਂ, ਫਿਰ ਵੀ ਮਰਨਾ ਹੀ ਹੈ। ਤੂੰ ਲਾਉਂਦਾ ਰਿਹਾ ਨਾ ਤਾਂ ਫਿਰ ਵੀ ਮਰਨਾ ਹੀ ਹੈ, ਤੈਨੂੰ ਮੈਂ ਬਚਾਊਂਗਾ। ਮੇਰਾ ਵਾਅਦਾ ਤੇਰੇ ਨਾਲ, ਤੈਨੂੰ ਮੈਂ ਬਚਾਊਂਗਾ। ਮੈਂ ਜਿਹੜੀ ਗੱਲ ਪੁੱਛ ਰਿਹਾ ਉਹਦਾ ਜਵਾਬ ਦੇ। ਜਿਹੜੇ ਦੋ ਬੰਦੇ, ਤਿੰਨ ਬੰਦੇ ਤੂੰ ਕਹਿਣਾ ਕਿ ਸੜਕ ਤੇ ਆ ਕੇ ਬਾਹਰ ਆ ਕੇ ਸਾਨੂੰ ਦੇ ਜਾਂਦੇ ਆ ਹਨਾ, ਬੇਟਾਂ ਬੋਟਾਂ ਜੋ ਵੀ ਹੈਗੀਆਂ, ਦੋ ਬੰਦੇ ਘਰੋਂ ਕੰਮ ਕਰਦੇ ਆ,
ਹਾਂਜੀ
ਇਲਾਕੇ ਦੇ ਸਪਲਾਇਰ ਆ ਉਹ।
ਹਾਂ ਹਾਂਜੀ, ਪਰ ਮੈਨੂੰ ਨਾ ਨਾ ਲਓ ਜੀ, ਮੈਂ
ਮੇਰੀ ਗੱਲ ਦਾ ਜਵਾਬ ਦੇ, ਕਿਉਂ ਨਾ ਨਾਂ ਲਵਾਂ ਤੇਰਾ?
ਮੈਨੂੰ ਮਾਰ ਦੇਣਗੇ ਜੀ, ਬੰਦੇ ਬਹੁਤ ਭੈੜੇ ਆ ਜੀ, ਮਾਰ ਦੇਣਗੇ ਮੈਨੂੰ ਜੀ।
ਰੱਬ ਨੇੜੇ ਹੁੰਦਾ ਕਿ ਕਸੁੰਨ?
ਜਦੋਂ ਤੁਸੀਂ ਛੱਡਤਾ ਜੀ, ਮੈਨੂੰ ਮਾਰ ਦੇਣਗੇ ਜੀ, ਮੇਰੇ ਪਰਿਵਾਰ ਨੂੰ ਵੀ।
ਜੇ ਤੂੰ ਨਾ ਦੱਸਿਆ ਤੈਨੂੰ ਮੈਂ ਮਾਰ ਦੂੰ। ਨਾਂ ਕੀ ਹੈ ਉਹਨਾਂ ਦਾ?
ਨਾ ਮੈਨੂੰ ਮਾਰ ਦੇਣਗੇ ਕਿਉਂ?
ਨਾਂ ਕੀ ਹੈ ਉਹਨਾਂ ਦਾ? ਜਿਹੜੇ ਦੋ ਵੱਡੇ ਸਪਲਾਇਰ ਹੈ ਉਹਨਾਂ ਦੇ ਵਿੱਚੋਂ ਦੋਨਾਂ ਚੋਂ ਇੱਕ ਹੋਰ, ਦੋਨੋਂ ਬਰਾਬਰ ਦੇ ਆ ਜਾਂ ਉਹਨਾਂ ਚੋਂ ਵੀ ਇੱਕ ਵੱਡਾ ਇੱਕ ਛੋਟਾ ਹੈ? ਮੇਰੀ ਗੱਲ ਦਾ ਜਵਾਬ ਚਾਹੀਦਾ ਮੈਨੂੰ।
ਹਾਂਜੀ।
ਉਹਨਾਂ ਚੋਂ ਜਿਹੜੇ ਘਰੋਂ ਦੋ ਤੋਂ ਕਹਿਣਾ ਸਪਲਾਈ ਕਰਦੇ ਆ, ਉਹਨਾਂ ਦੋਨਾਂ ਦੇ ਵਿੱਚੋਂ ਦੋਨੋਂ ਬਰਾਬਰ ਦੇ ਆ ਕਾਰੋਬਾਰੀ, ਬਰਾਬਰ ਦਾ ਕੰਮ ਕਰਦੇ ਆ, ਬਰਾਬਰ ਦਾ ਤਸਕਰੀ ਕਰਦੇ ਆ, ਜਾਂ ਉਹਨਾਂ ਚੋਂ ਵੀ ਵੱਡੇ ਛੋਟੇ ਦਾ ਫਰਕ ਹੈ ਕੋਈ?
ਹਾਂਜੀ, ਇੱਕ ਵੱਡਾ ਜੀ ਉਹਨਾਂ ਚੋਂ ਜੀ।
ਇੱਕ ਦਾ ਕੰਮ ਵੱਡਾ ਹੈ, ਇੱਕ ਦਾ ਕੰਮ ਥੋੜਾ ਘੱਟ ਹੈ।
ਹਾਂਜੀ ਹਾਂਜੀ।
ਜਿਹੜਾ ਵੱਡਾ ਕੰਮ ਕਰਦਾ ਉਹਦਾ ਨਾਂ ਕੀ ਆ?
ਮੈਂ
ਜਿਹੜਾ ਵੱਡਾ ਕੰਮ ਕਰਦਾ ਉਹਦਾ ਨਾਂ ਕੀ ਹੈ? ਡਰਾਮੇ ਨਹੀਂ ਕਰਨੇ ਮੇਰੇ ਕੋਲ, ਮੇਰੇ ਕੋਲ ਡਰਾਮੇ ਨਹੀਂ ਕਰਨੇ।
ਮੈਂ ਤਾਂ ਮਾੜਾ ਉਹਨੇ ਡਰਾਮਾ ਨਹੀਂ ਜੀ, ਮੈਨੂੰ ਮਾਰ ਦੇਣਗੇ ਜੀ ਮੈਨੂੰ।
ਮੈਂ ਤੈਨੂੰ ਪੁੱਛਿਆ ਜਿਹੜਾ ਵੱਡਾ ਕੰਮ, ਸਭ ਤੋਂ ਵੱਡਾ ਤਸਕਰ, ਉਹਦਾ ਨਾਂ ਕੀ ਹੈ?
ਦੱਤ ਆ ਜੀ, ਦੱਤ ਦੱਤ ਕਹਿੰਦੇ ਆ ਜੀ ਉਹਨੂੰ।
ਫਿਲਮਾਂ ਚੋਂ ਆਇਆ?
ਨਹੀਂ ਜੀ, ਉਹਨੂੰ ਦੱਤ ਹੀ ਕਹਿੰਦੇ ਆ ਜੀ।
ਮੈਂ ਕੌਣ ਆ ਦੱਤ?
ਦਾਤੇ ਇੱਧਰ ਮਹੱਲੇ 'ਚ ਰਹਿੰਦਾ ਜੀ, ਧੱਕਾ ਬਸਤੀ ਜੀ।
ਧੱਕਾ ਬਸਤੀ ਕਿਹੜੇ ਪਾਸੇ ਹੈ? ਮੈਂ ਤਾਂ ਅੱਜ ਬੈਠਾ
ਇੱਧਰਲੇ ਪਾਸੇ ਆਈ ਸ਼ਕਤੀ ਵਾਲੇ ਪਾਸੇ।
ਸ਼ਿਪ ਦੇ ਵਾਲੇ ਪਾਸੇ। ਜਾਣਦੇ ਹੋ?
ਮੇਰਾ ਨਾਂ ਨਾ ਲਓ ਜੀ ਜੀ ਬਾਈ ਜੀ।
ਜਾਣਦੇ ਹੋ ਦੱਤ ਨੂੰ?
ਹਾਂ ਜੀ, ਜਾਣਦੇ ਆ ਜੀ।
ਅੱਜ ਤੱਕ ਫੜਿਆ ਨਹੀਂ ਕਦੇ ਕਿਸੇ ਇਹਨਾਂ ਨੂੰ?
ਉਹਨੂੰ ਫੜਦੇ ਨਹੀਂ ਜਦੋਂ ਉੱਪਰ ਤੱਕ ਹੱਥ ਆਉਂਦੇ।
ਕਿੱਥੋਂ ਕੁ ਤੱਕ ਉੱਪਰ ਤੱਕ? ਧਰਮਰਾਜ ਤੱਕ
ਉਹ ਜਨਾਬ ਮੈਂ ਫਿਰ ਮੰਤਰੀਆਂ ਸ਼ੰਤਰੀਆਂ ਨਾਲ ਜੀ ਉਹ ਉਹਨਾਂ ਨੂੰ ਗਿਫਟ ਗੁਫਟ ਦਿੰਦਾ, ਵੋਟਾਂ ਵੇਲੇ ਮਦਦ ਕਰਦਾ ਜੀ।
ਫੰਡ ਦਿੰਦਾ
ਹਾਂਜੀ।
ਕਾਲੇ ਕੰਮਾਂ ਚੋਂ।
ਹਾਂਜੀ।
ਸ਼ਕਲ ਜਾਣਦਾ ਉਹਦੀ?
ਹਾਂ, ਸ਼ਕਲ ਜਾਣਦੇ ਜੀ।
ਮੈਨੂੰ ਦੱਸ, ਖਾਣਾ ਕੁਛ? ਤੇਰਾ ਨਸ਼ਾ ਛਡਾਊਂਗਾ, ਛੱਡਣਾ ਚਾਹਣਾ?
ਹਾਂਜੀ।
ਨਸ਼ਾ ਵੀ ਛਡਾਊਂਗਾ, ਰੋਜ਼ਗਾਰ ਵੀ ਦਵਾਊਂਗਾ ਤੈਨੂੰ। ਮੈਂ ਕਿਤੇ ਤੈਨੂੰ ਅੱਠ ਹਜ਼ਾਰ ਤੇ ਲਵਾਵਾਂ, ਦਸ ਹਜ਼ਾਰ ਤੇ ਲਵਾਵਾਂ, ਚਾਹੇ ਕਿਸੇ ਨੂੰ ਕਹਿ ਕੇ ਮੈਨੂੰ ਇੱਥੇ ਤੇਰੇ ਮੰਡੀ ਦੇ ਵਿੱਚ, ਸ਼ਹਿਰ ਦੇ ਵਿੱਚ ਤੈਨੂੰ ਕੰਮ ਤੇ ਲਵਾਉਣਾ ਪਵੇ, ਕਰ ਲੇਗਾ?
ਹਾਂਜੀ, ਮੈਨੂੰ ਲਾਉਂਦਾ ਨਹੀਂ ਜੀ ਕੋਈ।
ਮੈਂ ਬੈਠਾ ਉਹਦੇ ਵਾਸਤੇ, ਪਰ ਤੂੰ ਸਾਡੀ ਮਦਦ ਕਰੇਗਾ। ਜੇ ਤੂੰ ਨਾ ਕਰੇਗਾ ਤਾਂ ਇਹ ਸਮਝ ਲੈ ਕਿ ਮੈਂ ਤੈਨੂੰ ਅੱਜ ਜੇਲ੍ਹ ਭੇਜਤਾ ਨਾ, ਤੂੰ ਸਾਰੀ ਉਮਰ ਜੇਲ੍ਹ ਚੋਂ ਬਾਹਰ ਨਹੀਂ ਆਉਣਾ। ਉੱਥੇ ਕਿਹੜਾ ਤੈਨੂੰ ਆਹ ਸਰਿੰਜਾਂ ਭਰ ਭਰ ਮਿਲ ਜਿਆ ਕਰਨੀ ਹੈ। ਉਹਦੇ ਨੂੰ ਚੰਗਾ ਨਾ ਕਿ ਮੈਂ ਤੇਰਾ ਫਾਇਦਾ ਕਰ ਦਿਆਂ। ਤੇਰੀ ਜਾਨ ਮਾਲ ਦੀ ਜ਼ਿੰਮੇਵਾਰੀ ਮੇਰੀ ਹੈ। ਤੇਰੇ ਵੱਲ ਕੋਈ ਅੱਖ ਚੱਕ ਕੇ ਵੀ ਝਾਕ ਜੇ ਤਾਂ ਉਹਦੇ ਵਾਸਤੇ ਮੈਂ ਬੈਠਾ।
ਠੀਕ ਹੈ ਜੀ।
ਕੀ ਨਾਮ ਦੱਸਿਆ ਉਹਦਾ ਸਭ ਤੋਂ ਉੱਪਰ ਵਾਲੇ ਦਾ? ਦੱਤ।
ਦੱਤ ਆ ਜੀ।
ਪੰਮਿਆ, ਫੋਨ ਇਹਦੇ ਕੋਲ ਸੀ?
ਹਾਂਜੀ ਹਾਂਜੀ, ਇਹ ਤਲਾਸੀ 'ਚ ਰੱਖਿਆ ਜੀ।
ਨੰਬਰ ਹੈਗਾ ਇਹ 'ਚ?
ਹੈਗਾ ਜੀ।
ਉਹਨੂੰ ਫੋਨ ਲਾ। ਪਤਾ ਕੀ ਕਹਿਣਾ?
ਹਾਂਜੀ।
ਉਹਨੂੰ ਕਹਿਣਾ ਵੀ ਅੱਗੇ ਉਹਦੇ ਕੋਲ ਘਰੋਂ ਲਿਆ ਕਦੇ ਸਮਾਨ ਤੂੰ
ਹਾਂਜੀ, ਦੋ ਕੁ ਵਾਰੀ ਲਿਆਇਆ ਜੀ।
ਦੇ ਦਿੰਦਾ?
ਹਾਂਜੀ।
ਉਹਨੂੰ ਐਂ ਪੁੱਛ ਵੀ ਕਿੱਥੇ ਹੈ, ਤੇ ਉਹਨੂੰ ਕਹੇ ਵੀ ਮੈਂ ਤੇਰੇ ਕੋਲੋਂ ਸਮਾਨ ਲੈ ਕੇ ਜਾਣਾ। ਜੇ ਕੋਈ ਹੋਰ ਬਹਾਨਾ ਮਾਰਨ ਲੱਗਾ ਵੀ ਬਾਹਰ ਜਿਹੜੇ ਫਿਰਦੇ ਉਹਨਾਂ ਕੋਲੋਂ ਲੈ ਲਾ, ਤੇ ਕਹੇ ਵੀ ਉਹਨਾਂ ਕੋਲ ਸਹੀ ਚੰਗਾ ਨਹੀਂ ਹੁੰਦਾਗਾ।
ਮੈਨੂੰ ਮਾਰ ਦੂਗਾ ਜੀ ਬਾਅਦ ਚੋਂ ਜੀ।
ਸਾਡੀ ਇੱਕ ਡਿਊਟੀ ਹੈ, ਠੀਕ ਹੈ? ਸਰਕਾਰ ਦਾ ਸਖਤ ਨਾਰਾ ਯੁੱਧ ਨਸ਼ੇ ਵਿਰੁੱਧ, ਤੇ ਮੈਂ ਉਦੋਂ ਪਹਿਲਾਂ ਦਾ ਕੰਮ ਕਰੀ ਜਾਂਦਾ, ਇਹ ਨਾਰੇ ਤੋਂ ਪਹਿਲਾਂ ਦਾ ਕੰਮ ਕਰੀ ਜਾਂਦਾ ਮੈਂ। ਫੋਨ ਫੜ, ਉਹਨੂੰ ਫੋਨ ਲਾ, ਸਪੀਕਰ ਤੇ ਕਰ, ਮੈਨੂੰ ਸੁਣਨਾ ਚਾਹੀਦਾ।
ਹੈਲੋ।
ਹੈਲੋ।
ਉਹ ਹਾਂ ਜੱਗੇ, ਕਿਵੇਂ ਆ?
ਠੀਕ ਹੈ ਬਾਈ।
ਫੋਨ ਲਾਈ ਜਾਂਦਾ ਸਵੇਰੇ ਸਵੇਰੇ।
ਬਾਈ, ਸਮਾਨ ਚਾਹੀਦਾ ਸੀਗਾ।
ਤੈਨੂੰ ਪਤਾ ਯਾਰ ਇਸ ਵੇਲੇ ਸੁੱਤੇ ਹੋਈਦਾ।
ਉਹ ਬਾਈ ਯਾਰ, ਜਾਨ ਨਿਕਲੀ ਜਾਂਦੀ ਹੈ ਯਾਰ, ਚਾਹੀਦਾ।
ਸ਼ੀਲੂ ਤੋਂ ਲੈ ਲਾ।
ਨਹੀਂ ਨਹੀਂ ਬਾਈ, ਸਹੀ ਨਹੀਂ ਉਹਦਾ ਸਮਾਨ ਬਾਈ।
ਓਏ ਆਪਾਂ ਹੀ ਕਰੀਦਾ ਉਹਨੂੰ ਵੀ ਸਪਲਾਈ, ਉਹ ਕਿਹੜਾ ਕਿਤੋਂ।
ਨਹੀਂ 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 ਬਾਈ, ਨਹੀਂ ਨਹੀਂ, ਨਾ ਉਹਦਾ ਸਹੀ ਹੈ ਬਾਈ।
ਅੱਛਾ ਚੱਲ ਐਂ ਕਰ ਕਰੋ, ਚੱਕਰ ਤੋਂ ਲੈ ਲਾ, ਉਹਨੂੰ ਮੈਂ ਕਹਿ ਦਿੰਦਾ ਗਾ, ਵਧੀਆ ਸਮਾਨ ਦਿੰਦਾ ਹੁੰਦਾ, ਵਧੀਆ ਹੈ ਆਪਣੇ ਕੋਲੇ।
ਨਹੀਂ ਨਹੀਂ। ਬਾਈ, ਸ- ਸਹੀ ਨਹੀਂ ਉਹਦਾ ਸਮਾਨ, ਮੈਂ ਤੇਰੇ ਤੋਂ ਲੈ ਕੇ ਗਿਆ ਸੀ ਨਾ, ਉਹ ਠੀਕ ਹੈ ਬਾਈ।
ਉਹ ਯਾਰ ਉਹ ਤਾਂ ਠੀਕ ਆ, ਤੇ ਗੁੱਸੇ ਹੁੰਦੇ ਆ ਯਾਰ, ਪਤਾ ਕੀ ਹੈ ਆਏ ਸਿੱਧਾ ਨਹੀਂ ਦਿੰਦੇ।
ਬਾਈ ਚਾਹੀਦਾ ਯਾਰ, ਜਾਨ ਟੁੱਟੀ ਜਾਂਦੀ ਹੈ ਬਾਈ।
ਚੱਲ ਖੈਰ ਤੂੰ ਪੁਰਾਣਾ ਬੰਦਾ ਹੈਗਾ ਹਨਾ। ਇੱਕ ਤੂੰ ਫੋਨ ਤੜਕੋ ਤੜਕੀ ਲਾ ਲਿਆ ਯਾਰ, ਤੈਨੂੰ ਪਤਾ ਇਸ ਵੇਲੇ ਸੁੱਤੇ ਹੋਈਦਾ ਗਾ, ਰਾਤ ਨੂੰ ਲੇਟ ਹੋ ਜਾਈਦਾ ਕੰਮ ਨਿਬੇੜਦੇ। ਕਿੰਨਾ ਕੁ ਲੈਣਾ ਸਮਾਨ?
ਥੋੜਾ ਜਿਹਾ ਲੈਣਾ ਬਾਈ।
ਹਾਂ ਸਰ, ਪੈਸੇ ਹੈਗੇ ਆ?
ਹਾਂ ਬਾਈ, ਹੈਗੇ ਬਾਈ।
ਤਾਂ ਹੁਣ ਤੂੰ ਫੋਨ ਕਰ ਹੀ ਲਿਆ ਤਾਂ ਐਂ ਕਰ ਫਿਰ, ਗੇਟ ਤਾਂ ਬੰਦ ਹੈਗਾ ਤੇ ਪਿਛਲੇ ਗੇਟ ਆ ਜਾ।
ਹਾਂ ਬਾਈ। ਠੀਕ ਹੈ ਬਾਈ।
ਕਿੰਨੇ ਕੁ ਟਾਈਮ ਚ ਆ ਜਾਏਗਾ?
ਆ ਜਾਣਾ ਬਾਈ ਪੰਦਰਾਂ ਵੀਹ ਮਿੰਟਾਂ ਚ।
ਆ ਫਿਰ ਖਿੱਚ ਕੇ ਆ ਜਾ ਯਾਰ, ਮੈਂ ਸੌਣਾ ਮੁੜ ਕੇ।
ਠੀਕ ਹੈ ਬਾਈ।
ਹਾਂ ਮਗਰਲੇ ਗੇਟ ਹੀ ਆਈ, ਹੋਰਲਾ ਗੇਟ ਨਾ ਖੜਕਾਈ, ਵੱਡਾ ਗੇਟ ਲੱਗਿਆ ਹੋਇਆ ਹੈਗਾ।
ਠੀਕ ਹੈ ਬਾਈ।
ਠੀਕ ਆ ਚਲ ਆ ਜਾ, ਪੈਸੇ ਲੈ ਕੇ ਆਈ, ਦਸ ਦੂਰ ਨਾ ਮੰਗੀਆਂ ਮੈਂ ਤੈਨੂੰ ਦੱਸਾਂ।
ਠੀਕ ਹੈ। ਹਾਂ ਠੀਕ ਹੈ ਬਾਈ, ਹੈਗੇ ਆ। ਠੀਕ ਹੈ ਬਾਈ।
ਠੀਕ ਆ ਚਲ ਆ ਜਾ, ਉੱਠਦਾ ਮੈਂ ਵੀ।
ਪਰਮਜੀਤ, ਇਹ ਮੇਰੇ ਕੋਲੇ ਬੈਠਾ
ਹਾਂਜੀ। ਠੀਕ ਹੈ ਸਰ।
ਬੰਦਾ, ਘਰੇ ਆ। ਜਿਹੜੇ ਗੇਟ ਬੋਲਿਆ ਫੋਨ ਦੇ ਵਿੱਚ ਉਹ ਵੀ ਵੱਡਾ ਗੇਟ ਬੰਦ ਹੈ, ਛੋਟੇ ਬਾਹਰ ਆਈ, ਪਤਾ ਗਲੀਆਂ ਗੁਲੀਆਂ ਦਾ?
ਹਾਂਜੀ। ਵੱਡਾ ਬੰਦ ਹੁੰਦਾ ਜੀ। ਹਾਂਜੀ। ਹਾਂ ਪਤਾ ਜੀ। ਅੱਗੇ ਇੱਕ ਦੋ ਵਾਰੀ ਰੇਡ ਕੀਤੀ ਹੈ ਜੀ, ਉਦੋਂ ਮਿਲਿਆ ਨਹੀਂ ਸਮਾਨ, ਵਿੱਚ ਹੀ ਉੱਚੀ ਬੈਠੇ ਹੋਣੇ ਜੀ ਉਹ।
ਰੇਡ ਕੀਤੀ ਹੈ?
ਹਾਂਜੀ।
ਬੰਦਾ ਘਰੇ ਹੈ,
ਠੀਕ ਹੈ ਜੀ।
ਮੈਂ ਫੋਨ ਕਰ ਦੇਣਾ ਮੁੰਸ਼ੀ ਜੀ ਨੂੰ।
ਠੀਕ ਹੈ ਜੀ।
ਗੱਡੀ ਲੈ ਜਾਓ, ਮੁਲਾਜ਼ਮ ਲੈ ਜਾ ਚਾਰ, ਤੇ ਬੰਦਾ ਚੱਕ ਕੇ ਲਿਆਉਣਾ, ਫੜੇ ਬਿਨਾਂ ਮੁੜਨਾ ਨਹੀਂਗਾ।
ਠੀਕ ਹੈ ਜੀ। ਠੀਕ ਹੈ ਸਰ।
ਮੈਨੂੰ ਆ ਕੇ ਕੋਈ ਬਹਾਨਾ ਨਹੀਂ ਮਾਰਨਾਗਾ ਕਿ ਭੱਜ ਗਿਆ ਜੀ, ਨਿਕਲ ਗਿਆ ਜੀ, ਘਰੇ ਹੈ ਨਹੀਂ ਸੀ।
ਠੀਕ ਹੈ ਜੀ।
ਉਹਨੇ ਉਹ ਇਹਦੀ ਵੇਟ ਕਰ ਰਿਹਾ ਉਹ, ਜਿਹੜੇ ਪੰਦਰਾਂ ਵੀਹ ਮਿੰਟ ਉਹਨੂੰ ਕਹਿਤਾ ਕਿ ਉਦੋਂ ਪਹਿਲਾਂ ਪਹਿਲਾਂ ਜਾ ਕੇ ਬੰਦਾ ਚੁੱਕ ਕੇ ਲੈ ਕੇ ਆਓ, ਠੀਕ ਹੈ?
ਠੀਕ ਹੈ ਸਰ। ਠੀਕ ਹੈ ਜੀ। ਠੀਕ ਹੈ ਸਰ।
ਆਨਾਕਾਨੀ ਕਰੇ ਤਾਂ ਗਿੱਚੀ ਕੁੱਟਿਓ।
ਠੀਕ ਹੈ ਸਰ।
ਇੱਕ ਮਿੰਟ ਰੁਕੋ।
ਹੈਲੋ ਮੁੰਸ਼ੀ ਜੀ, ਪਰਮਜੀਤ ਨੂੰ ਗੱਡੀ ਦਿਓ ਤੇ ਚਾਰ ਮੁਲਾਜ਼ਮ ਦਿਓ ਨਾਲ ਇਹਨੂੰ। ਉਹ ਦੱਤ ਦੁੱਤ ਉਹ ਚੁੱਕ ਕੇ ਲਿਆਉਣਾ, ਠੀਕ ਹੈ? ਹਾਂ, ਚਾਰ ਮੁਲਾਜ਼ਮ ਦੇ ਦਿਓ ਇਹਨਾਂ ਨੂੰ। ਜਾਓ ਪਰਮਜੀਤ।
ਠੀਕ ਹੈ ਸਰ।